ਜੀ ਆਪਾਂ ਆਏ ਹਾਂ ਅੱਜ P D F ਜਗਰਾਓਂ ਤੇ ਤੁਹਾਨੂੰ ਦਿਖਾਉਣੇ ਆ ਵਹਿੜਾਂ ਵਹਿੜਾਂ ਦਾ ਨਾਮ ਹੋ ਰਿਹਾ ਇਹ ਪਹਿਲਾ, ਦੂਜਾ, ਤੀਜਾ।
ਸੋ ਮੈਂ ਗੱਲ ਕਰ ਰਿਹਾ ਸੀ, ਇਹ ਜਿਹੜੀਆਂ ਛੋਟੀਆਂ ਬੱਚੀਆਂ, ਹੋ ਸਕਦਾ ਪਰਮੇਸ਼ਰ ਕਿਰਪਾ ਕਰੇ ਕਿ ਇਸ ਬਲੈਸਿੰਗ ਵਾਲੇ ਰਿਕਾਰਡ ਨੂੰ ਬ੍ਰੇਕ ਕਰਨਗੀਆਂ, ਕਿਉਂਕਿ ਕਿਸੇ ਵੀ ਚੀਜ਼ ਦਾ ਕੋਈ ਆਪਾਂ ਅੰਤ ਨਹੀਂ ਪਾ ਸਕਦੇ। ਇਹਨਾਂ ਨੂੰ ਤੁਸੀਂ ਅੱਜ ਹੀ ਆਪਾਂ ਸੋਚ ਕੇ ਚੱਲਦੇ ਕਿ ਇਹਨਾਂ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਦੋਂ ਖੀਰੀਆਂ ਤੋਂ ਦੋਂਦੀਆਂ ਹੋਣਗੀਆਂ, ਪਹਿਲੇ ਸੂਏ ਵਿੱਚ ਵੀ ਰਿਕਾਰਡ ਬਣਾਉਣਗੀਆਂ, ਜਦੋਂ ਚਾਰ ਦੰਦ ਤੱਕ ਜਾਣਗੀਆਂ ਉਦੋਂ ਵੀ ਰਿਕਾਰਡ ਬਣਾਉਣਗੀਆਂ। ਸੋ ਜਿਹੜੇ ਵੀ ਰਹਿ ਗਏ ਆ, ਪੰਜ ਮਿੰਟ ਦੇ ਵਿੱਚ ਅਸੀਂ ਇਹ ਕੰਪੀਟੀਸ਼ਨ ਸਟਾਰਟ ਕਰਾ ਦੇਣਾ, ਕਿਉਂਕਿ ਇਸ ਤੋਂ ਅਗਲਾ ਕੰਪੀਟੀਸ਼ਨ ਉਹ ਵੱਡੀਆਂ ਗਾਈਆਂ ਦਾ ਸੈਮੀ ਫਾਈਨਲ ਹੋਣਾ, ਜੋ ਅੱਜ ਦੇ ਮੇਲੇ ਦੀ ਹਰ ਸਾਲ ਦੀ ਤਰ੍ਹਾਂ ਇੱਕ ਸ਼ਾਨ ਹੋਇਆ ਕਰਦਾ, ਕਿਉਂਕਿ ਆਪਾਂ ਮੇਲੇ ਦੇ ਅਖੀਰਲੇ ਦਿਨ ਐਚ ਐਫ ਵੱਡੀਆਂ ਗਾਈਆਂ ਦਾ ਮੁੱਖ ਮੁਕਾਬਲਾ ਉਹ ਕਰਾਉਂਦੇ ਆ। ਸੋ ਉਹਨਾਂ ਦੇ ਦੋ ਸੈਮੀ ਫਾਈਨਲ ਹੋਣੇ ਆ। ਗਿਣਤੀ ਉਹਨਾਂ ਦੀ ਬਾਹਠ ਤਰੇਹਠ ਤੇ ਹੋਣ ਦੇ ਕਰਕੇ ਸੋ ਉਹਦੀ ਜੱਜਮੈਂਟ ਬਹੁਤ ਲੰਮੀ ਪ੍ਰਕਿਰਿਆ ਵਿੱਚ ਲੰਘਦੀ ਆ। ਸੋ ਉਹਨਾਂ ਦੀ ਉਹਨਾਂ ਦੇ ਦੋ ਸੈਮੀ ਫਾਈਨਲ ਹੋਣੇ ਆ, ਫਿਰ ਉਹਨਾਂ ਨੂੰ ਫਾਈਨਲ ਕਰਾਉਣਾ। ਸੋ ਬਹੁਤ ਸ਼ਾਨਦਾਰ ਤੇ ਵੱਡਾ ਮੁਕਾਬਲਾ ਉਹਨਾਂ ਦਾ ਹੋਣਾ। ਤੁਸੀਂ ਇਸ ਤਰ੍ਹਾਂ ਹੀ ਆਪਣੀ ਹਾਜ਼ਰੀ ਜਿਹੜੀ ਆ ਉਹ ਇਸ ਰਿੰਗ ਦੇ ਵਿੱਚ ਲਗਾਓ, ਕਿਉਂਕਿ ਜਿਹੜੀਆਂ ਅੱਸੀ ਪਚਾਸੀ ਪਰਸੈਂਟ ਜਿਹੜੀਆਂ ਗਾਵਾਂ ਆਪਣੇ ਘਰਾਂ ਦੇ ਵਿੱਚ ਜਾਂ ਫਾਰਮਾਂ ਦੇ ਵਿੱਚ ਆ, ਉਹ ਐਚ ਐਫ ਨੂੰ ਆਪਾਂ ਤਰਜੀਹ ਦਿੱਤੀ ਆ। ਸੋ ਜਿਹੜੀਆਂ ਗਾਵਾਂ ਸੈਮੀ ਫਾਈਨਲ ਦੇ ਵਿੱਚ ਵੀ ਆਉਣਗੀਆਂ, ਤੁਸੀਂ ਉਹਨਾਂ ਦਾ ਬੀਸੀਐਸ ਬੋਡੀ ਸਟੋਰ, ਉਹ ਉਹਨਾਂ ਦਾ ਸਟਰਕਚਰ, ਉਹਨਾਂ ਦੇ ਆਰਡਰ, ਦੁੱਧ ਦੇਣ ਦੀ ਜਿਹੜੀ ਕਪੈਸਿਟੀ ਆ, ਉਹ ਉਹਦੇ ਆਰਡਰ ਤੋਂ ਹੀ ਪਤਾ ਲੱਗ ਜਾਂਦਾ, ਕਿਉਂਕਿ ਆਪਣੇ ਇਸ ਮੇਲੇ ਦੇ ਵਿੱਚ ਰਿਕਾਰਡ ਦੂਸਰਾ ਨੰਬਰ ਜਿਹੜਾ ਉਹ ਵੀ ਖੱਟਰ ਦੇ ਦਾ ਬਣਿਆ। ਪੰਜ ਛੇ ਗਾਵਾਂ ਸੱਤਰ ਪਰਸੈਂਟ ਸੱਤਰ ਸੱਤਰ ਕਿਲੋ, ਸੱਤਰ ਕਿਲੋ ਦੇ ਦਿੰਦੀਆਂ। ਤੁਸੀਂ ਹੈਰਾਨ ਹੋਗੇ ਕਿ ਕੋਈ ਇੱਕ ਅੱਧੀ ਗਾਂ ਕੇ ਸੱਤ ਪੈਂਹਠ ਲੀਟਰ ਦੁੱਧ ਦਿੰਦੀ ਸੀ, ਬਾਕੀ ਗਾਵਾਂ ਪੰਜਾਹ ਪਚਵੰਜਾ ਲੀਟਰ ਹੀ ਦੁੱਧ ਤੇ ਖਲੋ ਜਾਂਦੀਆਂ ਸੀ। ਸੋ ਐਤਕੀ ਤੁਹਾਡੇ ਮੇਲੇ 'ਚ ਪਹਿਲੀਆਂ ਦਸ ਗਾਵਾਂ ਪੈਂਹਠ ਲੀਟਰ ਤੋਂ ਉੱਪਰ।
ਮੁਕਾਬਲਾ ਲੜਨਾ ਵੱਡੀਆਂ ਨੇ, ਪੂਰਾ ਚੋਟੀ ਦਾ ਮੁਕਾਬਲਾ ਹੋਣਾ। ਇੰਡੀਆ ਦੀਆਂ ਪੂਰੀਆਂ ਪੈਂਹਠ ਗਾਵਾਂ ਮੇਲੇ 'ਤੇ ਪਹੁੰਚ ਚੁੱਕੀਆਂ। ਉਹਨਾਂ ਤੋਂ ਪਹਿਲੀਆਂ ਦਸ ਪਹਿਲੀਆਂ ਦਸ ਕੱਢਣੀਆਂ ਆਪਾਂ ਨੇ। ਸੋ ਆਹ ਮੁਕਾਬਲਾ ਸ਼ੁਰੂ ਹੋਇਆ, ਹਾਜ਼ਰੀ ਲਾਉਣੀ ਕਰੋ ਇਹਨਾਂ ਦੀ। ਸੋ ਲੁਧਿਆਣਾ, ਬਠਿੰਡਾ, ਫੈਸਲਾ ਜਿੱਥੇ ਜਿੱਥੇ ਸਾਨੂੰ ਜਗ੍ਹਾ ਦਿੰਦੇ ਉੱਥੇ ਹੀ ਖੜੋ ਜੀ। ਛੋਟੀਆਂ ਇੱਕ ਪਾਸੇ ਕਰੀਆਂ, ਵੱਡੀਆਂ ਪਰਲੇ ਪਾਸੇ। ਸੋ ਸਾਡੇ ਦਰਮਿਆਨ ਸਾਡੇ PDFA ਦੇ ਸਰਬਰਾ ਜੀ, ਉਹ ਵੀ ਸਟੇਜ ਤੇ ਪਹੁੰਚ ਗਏ।
ਤੁਹਾਨੂੰ ਦਿਖਾਉਣੇ ਆ PDFA ਮੇਲੇ 'ਚ ਇਹ ਵੈੜਾਂ ਦਾ ਕੰਪੀਟੀਸ਼ਨ ਚੱਲੀ ਜਾਂਦਾ ਵੱਡੇ ਗਾਵਾਂ ਦਾ।
ਸੋ ਇਹ ਹੌਲੀ ਹੌਲੀ ਕਰਕੇ ਆਪਾਂ ਨੇ ਇਹ ਰਿੰਗ ਵਾਲਾ ਸਿਸਟਮ ਸੈੱਟ ਕਰ ਲਿਆ। ਬਾਰਸ ਬੂਸ ਦੇ ਕਈ ਵਾਰੀ ਚਾਂਸ ਰਹਿੰਦੇ ਸੀ। ਸੋ ਪਹਿਲੇ ਨੂੰ ਫ੍ਰੀ ਟਰੈਕਟਰ ਵੀ ਦੇਣਾ ਆਪਾਂ ਨੇ। ਬਾਕੀ ਸਾਰੀਆਂ ਨੌਕਰੀਆਂ ਦੇ ਜਿੰਨੀਆਂ ਫਸਟ ਉਹਨਾਂ ਨੂੰ ਬੁੱਲ ਬੀਬੀਆਂ ਨੂੰ ਪਾਇਆ ਕਰੋ ਜੀ। ਆਏ ਉੱਤੇ ਬ- ਜਾ ਕੇ ਬਹਿ ਜਾਓ।
ਕੀ ਹੈ ਜੀ ਵੱਡੇ
ਛੱਬੀ ਨੇ ਕੁੱਲ ਐਚ ਪੀ ਦੋ ਮਿੰਟ ਦਾ ਟਾਈਮ ਹੈ, ਜੇ ਹਾਰ ਨਾ ਆਵੇ ਕੈਂਸਲ ਕਰਿਓ ਜੀ। ਐਚ ਪੀ ਸਵੇਰੇ ਨੂੰ ਬਹੁਤ ਅਨਾਉਂਸਮੈਂਟ ਕਰ ਲਈ, ਥੋੜੇ ਢਿੱਲੇ ਚੱਲਦੇ ਆ ਕਿਉਂਕਿ ਅਗਲਾ ਮੁਕਾਬਲਾ ਵੱਡੀਆਂ ਗਾਵਾਂ ਦਾ ਹੋਣਾ, ਉਹਨਾਂ ਨੇ ਦੁੱਧ ਰੱਖਿਆ ਹੋਇਆ, ਉਹਨਾਂ ਨੂੰ ਅੱਧਾ ਘੰਟਾ ਵੀ ਭਾਰੂ ਹੁੰਦਾ ਟਾਈਮ ਦਾ, ਜੇ ਉੱਪਰ ਲੰਘ ਜਾਵੇ।
ਜਿੱਥੇ ਲਵਾਏ ਹੋਏ ਨੇ ਉਸ ਜਗ੍ਹਾ ਰੱਖ ਕੇ ਤੋਰਿਓ।
ਚਲੋ ਵੀ ਚਲੋ। ਆ ਦੇਖੋ ਛੋਟੀਆਂ ਛੋਟੀਆਂ ਪੂਰੀ ਆਪਣੀ ਡਿਊਟੀ ਹੈ ਇਹਨਾਂ ਦੀ, ਪੂਰੀਆਂ ਟੌਪ ਦੀਆਂ ਬੱਚੀਆਂ ਨੇ।
ਦੇਖੋ ਜੀ
ਇੱਧਰ ਲੈ ਕੇ ਆਓ ਵੀ, ਇੱਕ ਹੋਰ ਰਹਿ ਗਈ ਨਾਲ। ਉਹ ਨਹੀਂ, ਐਚ ਐਫ ਪੀਡੀਆ ਦਾ ਫਾਈਨਲ ਹੈ ਜੀ ਇਹ। ਇਹ ਡੇਢ ਸੌ ਤੋਂ ਪਲੱਸ ਸੀਗੀਆਂ, ਉਹਨਾਂ ਦੇ ਵਿੱਚੋਂ ਛਾਂਟ ਕੇ ਆਪਾਂ ਨੇ ਛੱਬੀ ਲੈਣੇ ਜੀ। ਇਹ ਇਹ ਛੱਬੀਆਂ ਦੇ ਵਿੱਚੋਂ ਦਸ ਕੱਢਣੀਆਂ ਜੀ। ਪੂਰੀਆਂ ਹੋ ਗਈਆਂ ਬਈ।
ਐਚ ਐਫ ਖੀਰੀਆਂ ਕਿੱਥੇ ਰਹਿ ਗਏ ਬਈ? ਇੱਕ ਦਿਨ ਦੀ ਕੋਲ ਐਚ ਐਫ ਖੀਰੀਆਂ, ਇੱਕ ਮਿੰਟ ਦਾ ਟਾਈਮ ਬਈ। ਜਿਹੜਾ ਅੰਦਰ ਆ ਗਿਆ ਆ ਗਿਆ, ਬਾਹਰ ਬਾਹਰ ਹੀ ਹੋਊਗਾ।